ਸਰ, ਆਪ ਜੀ ਦਾ ਨਾਮ?
ਸਤਿ ਸ਼੍ਰੀ ਅਕਾਲ ਜੀ, ਮੈਂ ਸੈਮ ਗਿੱਲ ਦਾ ਟੀਮ ਗਲੋਬਲ ਤਰਨਤਾਰਨ ਤੋਂ ਜੀ।
ਇਹ ਆਈਲੈਟਸ ਸੈਂਟਰ, ਬੜੀ ਵੱਡੀਆਂ ਬਿਲਡਿੰਗਾਂ, ਬਹੁਤ ਸੋਹਣੀ ਤੇ ਰੌਣਕ, ਲੜਕੇ ਲੜਕੀਆਂ ਪੜ੍ਹਨ ਆਉਂਦੇ ਸੀ। ਸਰ, ਵੇਖਣ ਨੂੰ ਮਿਲਦਾ ਸਾਰੀਆਂ ਬਿਲਡਿੰਗਾਂ ਹੀ ਖਾਲੀ ਹੋ ਗਈਆਂ ਨੇ। ਆਖਰਕਾਰ ਕੀ ਐਸੀ ਵਜ੍ਹਾ ਬਣ ਗਈ ਕਿ ਕੋਈ ਵੀ ਆਈਲੈਟਸ ਸੈਂਟਰ ਜਿਹੜੇ ਇੱਥੋਂ ਸਾਰੇ ਜਾ ਚੁੱਕੇ ਨੇ? ਕੀ ਵਜ੍ਹਾ ਤੇ ਕੀ ਕਾਰਨ ਹੋਊਗਾ?
ਸਰ ਜੀ, ਜਿਹੜੇ ਏਰੀਏ 'ਚ ਤੁਸੀਂ ਘੁੰਮ ਰਹੇ ਹੋ, ਇਹ ਤਰਨਤਾਰਨ ਦਾ 80 ਫੁੱਟ ਏਰੀਆ ਹੈ। ਅੱਜ ਤੋਂ 5 ਸਾਲ ਪਹਿਲਾਂ ਇਹ ਬਿਲਕੁਲ ਵੀਰਾਨ ਏਰੀਆ ਸੀ, ਕੋਠੀਆਂ ਸੀ, ਰਿਹਾਇਸ਼ੀ ਏਰੀਆ, ਬੱਸ ਅੱਡੇ ਦੇ ਆਲੇ ਦੁਆਲੇ, ਇੰਡਸਟਰੀਅਲ ਏਰੀਆ ਥੋੜੀ ਸਾਈਡ ਤੇ ਪੈ ਜਾਂਦਾ। ਫਿਰ ਕੀ ਹੋਇਆ ਕਿ ਜਦੋਂ ਪੰਜਾਬ ਦੇ ਵਿੱਚ ਆਈਲੈਟਸ ਤੇ ਬਾਹਰ ਜਾਣ ਦਾ ਰੁਝਾਨ ਪੂਰੀ ਸਿਖਰ ਤੇ ਸੀ, ਉਸ ਸਮੇਂ ਬਹੁਤ ਜ਼ਿਆਦਾ ਦਫ਼ਤਰ ਇਸ ਤਰਫ ਆਏ ਕਿ ਜਗ੍ਹਾ ਖੁੱਲੀ ਮਿਲ ਜਾਂਦੀ ਸੀ, ਪਾਰਕਿੰਗ ਸੀ, ਬੱਚਿਆਂ ਨੂੰ ਸਕੂਟਰ ਮੋਟਰਸਾਈਕਲ ਲਾਉਣੇ ਸੌਖੇ ਸੀ। ਕਾਫੀ ਨਵੇਂ ਦਫ਼ਤਰ ਖੁੱਲੇ, ਪੁਰਾਣੇ ਲੋਕ ਵੀ ਇੱਧਰ ਨੂੰ ਸ਼ਿਫਟ ਹੋਏ। ਹੁਣ ਜਿੱਦਾਂ ਤੁਸੀਂ ਦੇਖਿਆ ਹੈ ਕਿ ਪੰਜਾਬ ਦੇ ਵਿੱਚ ਓਵਰਆਲ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਸਲੰਪ ਚੱਲ ਰਿਹਾ ਹੈ। ਸਟੱਡੀ ਵੀਜ਼ਾ ਨੂੰ ਲੈ ਕੇ ਕਾਫੀ ਨਵੀਆਂ ਦਿੱਕਤਾਂ ਆਉਣ ਦੇ ਕਾਰਨ ਵੀਜ਼ੇ ਬੰਦ ਹੋ ਗਏ। ਹੁਣ ਜਿਹੜੇ ਸੈਂਟਰ ਨਵੇਂ ਖੁੱਲੇ ਸੀ 2-3 ਸਾਲ ਪਹਿਲਾਂ ਜਾਂ ਬਹੁਤ ਵੱਡੇ ਦਫ਼ਤਰ ਸਨ, ਜਿਨ੍ਹਾਂ ਦੇ ਖਰਚੇ ਪੂਰੇ ਨਹੀਂ ਹੋ ਪਾ ਰਹੇ, ਤੇ ਉਹ ਇਸ ਵੇਲੇ ਬੰਦ ਕਰ ਚੁੱਕੇ ਨੇ। ਇਸ ਕਰਕੇ ਇੱਥੇ ਤੁਹਾਨੂੰ ਹੁਣ ਰੌਣਕ ਨਜ਼ਰ ਨਹੀਂ ਆ ਰਹੀ।
ਸਰ, ਇਹਦੀ ਵਜ੍ਹਾ ਕੀ ਬਣ ਗਈ ਹੋਏਗੀ?
ਸਰ, ਜਿਹੜਾ ਇਹ ਸਲੰਪ ਆ ਇਮੀਗ੍ਰੇਸ਼ਨ ਇੰਡਸਟਰੀ ਦਾ ਸਟੱਡੀ ਵੀਜ਼ੇ ਨੂੰ ਲੈ ਕੇ, ਇਸ ਦੇ ਪਿੱਛੇ ਜੇ ਘੋਖ ਕਰੋਗੇ ਤਾਂ ਬਹੁਤ ਜ਼ਿਆਦਾ ਕਾਰਨ ਲੱਭਣਗੇ। ਸਭ ਤੋਂ ਪਹਿਲਾ ਕਾਰਨ ਤੁਹਾਨੂੰ ਲੱਭੇਗਾ ਕੈਨੇਡਾ ਦੀ ਨੈਗੇਟਿਵ ਪਬਲਿਸਿਟੀ, ਕਿ ਜਿਹੜੇ ਉੱਥੇ ਲੋਕ ਪਹੁੰਚ ਚੁੱਕੇ ਸਨ ਜਾਂ ਉੱਥੋਂ ਦੇ ਪੀਆਰ ਸਿਟੀਜ਼ਨ, ਉਹਨਾਂ ਦਾ ਸ਼ੁਰੂ ਤੋਂ ਹੀ ਆਪਣੇ ਕੈਨੇਡਾ ਜਿਹੜੇ ਸਟੂਡੈਂਟ ਪਹੁੰਚਦੇ ਸੀ ਪੰਜਾਬ ਦੇ, ਉਹਨਾਂ ਨਾਲ ਵਿਤਕਰਾ ਚੱਲਦਾ ਰਿਹਾ। ਤੁਸੀਂ ਕਾਫੀ ਘਟਨਾਵਾਂ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਰਹਿਣ ਸਹਿਣ ਤੋਂ ਲੈ ਕੇ ਉਹਨਾਂ ਦੇ ਖਾਣ ਪੀਣ ਦੀਆਂ ਆਦਤਾਂ ਨੂੰ ਵੀ ਦੁਰਕਾਰਿਆ ਗਿਆ ਕਿ ਇਹਨਾਂ ਬੱਚਿਆਂ ਨੂੰ ਰਹਿਣਾ ਨਹੀਂ ਆਉਂਦਾ, ਇਹ ਕੈਨੇਡਾ 'ਚ ਰਹਿਣ ਦੇ ਕਾਬਿਲ ਨਹੀਂ ਹੈਗੇ। ਕਾਫੀ ਚੀਜ਼ਾਂ ਵਾਇਰਲ ਹੋਈਆਂ ਸੀ। ਉਹ ਇੱਕ ਕੈਨੇਡਾ ਦੀ ਨੈਗੇਟਿਵ ਪਬਲਿਸਿਟੀ ਦਾ ਸਿਲਸਿਲਾ ਸ਼ੁਰੂ ਹੋਇਆ, ਜਿਸ ਨੂੰ ਸਟੂਡੈਂਟ ਜਿਹੜੇ ਉੱਥੇ ਜਾ ਚੁੱਕੇ ਸੀ, ਉਹਨਾਂ ਨੇ ਵੀ ਥੋੜਾ ਜਿਹਾ ਸਹਾਰਾ ਦੇਤਾ ਕਿ ਇੱਥੇ ਜੌਬਸ ਨਹੀਂ ਹੈਗੀਆਂ, ਮਹਿੰਗਾਈ ਹੋ ਗਈ ਆ। ਫਿਰ ਇਹਦੇ ਵਿੱਚ ਬਹੁਤ ਵੱਡਾ ਹੱਥ ਸਰਕਾਰ ਦਾ ਰਿਹਾ। ਦੇਖੋ, ਪੰਜਾਬ ਦਾ ਨੌਜਵਾਨ ਜਿਹੜਾ ਲੜਕੇ ਸੀ, ਮੈਂ ਬਹੁਤ ਲੜਕੇ ਵੀ ਮਿਹਨਤ ਕਰਕੇ ਜਿਨ੍ਹਾਂ ਨੇ ਬੈਂਡ ਲਏ ਸੀ, ਭੇਜੇ ਨੇ, ਪਰ ਜ਼ਿਆਦਾ ਗਿਣਤੀ ਲੜਕੀਆਂ ਦੀ ਸੀ, ਜਿਹੜੀਆਂ ਖੁਦ ਆਪ ਪਹਿਲਾਂ ਜਾਂਦੀਆਂ ਸੀ, ਫਿਰ ਮੁੰਡੇ ਨੂੰ ਬੁਲਾਉਂਦੀਆਂ ਸੀ। ਜੇ ਤੁਸੀਂ ਜਾਓਗੇ ਅੱਜ ਤੋਂ 1.5-2 ਸਾਲ ਪਿੱਛੇ, ਤਾਂ ਤੁਸੀਂ ਇਹ ਦੇਖੋਗੇ ਕਿ ਇੱਕ ਕਾਨੂੰਨ ਚੇਂਜ ਹੋਇਆ ਸੀ ਕਿ ਜਿਹੜੀ ਪਲੱਸ 2 ਪਾਸ ਕੁੜੀ ਹੈ, ਉਹ ਮੁੰਡੇ ਨੂੰ ਨਾਲ ਨਹੀਂ ਖੜ ਸਕਦੀ, ਜਿਸ ਕਾਰਨ ਜਿਹੜੇ ਲੜਕੇ ਇੱਕ ਕੁੜੀ ਨਾਲ ਇਹ ਵਾਅਦਾ ਕਰਦੇ ਸੀ ਕਿ ਤੂੰ ਆਈਲੈਟਸ ਕਰ, ਬੈਂਡ ਲੈ, ਮੈਂ ਤੇਰੇ ਨਾਲ ਵਿਆਹ ਕਰਦਾ ਹਾਂ, ਮੈਂ ਖਰਚਾ ਲਾਵਾਂਗਾ, ਤੂੰ ਬਾਹਰ ਜਾ, ਮੈਨੂੰ ਸੱਦ ਲਾ, ਉਹ ਵਾਲਾ ਰੁਝਾਨ ਖਤਮ ਹੋ ਗਿਆ। ਉਹਦੇ ਕਾਰਨ ਸੈਂਟਰ ਬੰਦ ਹੋਏ, ਬੱਚਿਆਂ ਦੇ ਵਿੱਚ ਗਿਣਤੀ ਘਟ ਗਈ। ਕਾਫੀ ਲੜਕੀਆਂ ਨਿਰਾਸ਼ ਨੇ, ਜਿਨ੍ਹਾਂ ਨੂੰ ਆਸ ਸੀ ਪਲੱਸ 2 ਦੇ ਵਿੱਚ ਚੰਗੇ ਨੰਬਰਾਂ ਨਾਲ ਪਾਸ ਹੋਈਆਂ ਕਿ ਕੋਈ ਜੀਵਨ ਸਾਥੀ ਮਿਲੇਗਾ, ਗਰੀਬ ਘਰ ਦੀਆਂ ਕੁੜੀਆਂ ਨੂੰ ਸਹਾਰਾ ਮਿਲਣਾ ਸੀ, ਉਹਨਾਂ ਨੇ ਬੈਂਡ ਲੈਣੇ ਸੀ, ਬਾਹਰ ਜਾਣਾ ਸੀ, ਉਹ ਸਭ ਕੁਝ ਬੰਦ ਹੋ ਗਿਆ।
ਪਰ ਇੱਕ ਚੀਜ਼ ਵੇਖਣ ਨੂੰ ਮਿਲਦੀ
ਤੇ ਯੂਕੇ ਜਾਣਾ ਵੀ ਬੰਦ ਕਰ ਦਿੱਤਾ, ਕੈਨੇਡਾ ਜਾਣਾ ਵੀ ਬੰਦ ਕਰ ਦਿੱਤਾ, ਜਿਸ ਕਾਰਨ ਇਹ ਰੁਝਾਨ ਬਹੁਤ ਜ਼ਿਆਦਾ ਘਟ ਗਿਆ।
ਸਰ, ਜਿਸ ਤਰ੍ਹਾਂ ਹੀ ਹੁਣ ਆਪਣੇ ਵੇਖਣ ਨੂੰ ਮਿਲਦਾ ਤੇ ਆਈਲੈਟਸ ਸੈਂਟਰ ਕਾਫੀ ਜ਼ਿਆਦਾ ਸੀ, ਪਰ ਹੁਣ ਸੰਨਾਟਾ ਪਸਰਿਆ ਪਿਆ ਵਾ। ਕੀ ਲੱਗ ਰਿਹਾ ਕਿ ਇਹ ਬਹਾਰ ਵਾਪਸ ਹੁਣ ਆਵੇਗੀ ਕਿ ਜਾਂ ਨਹੀਂ ਆ ਸਕਦੀ? ਕੀ ਲੱਗ ਰਿਹਾ ਤੁਹਾਨੂੰ? ਤੁਹਾਡੇ ਤੇ ਰੌਣਕ ਬਹੁਤ ਜ਼ਿਆਦਾ ਸੀ।
ਸਰ, ਚੇਂਜ ਕੁਦਰਤ ਦਾ ਨਿਯਮ ਆ। ਚੇਂਜਸ ਹੋਣਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਅਸੀਂ ਜੀਵਤ ਹਾਂ। ਜੇ ਸਾਡੀ ਜ਼ਿੰਦਗੀ ਦੇ ਵਿੱਚ ਸਥਿਰਤਾ ਆ ਜਾਏਗੀ ਤਾਂ ਫਿਰ ਸਾਨੂੰ ਜੀਂਦੇ ਹੋਣ ਦਾ ਅਹਿਸਾਸ ਹੀ ਨਹੀਂ ਹੋਣਾ। ਚੇਂਜ ਜ਼ਰੂਰੀ ਆ, ਠੀਕ ਆ। ਕੁਝ ਚੀਜ਼ਾਂ ਨਵੀਆਂ ਚੱਲ ਰਹੀਆਂ ਸੀ, ਕੁਝ ਗਲਤ ਚੱਲ ਰਹੀਆਂ ਸੀ, ਇੱਕ ਵਾਰੀ ਕੁਦਰਤ ਵੀ ਝਟਕਾ ਦਿੰਦੀ ਆ ਕਿ ਠੀਕ ਆ ਭਾਈ, ਸਿੱਧੇ ਹੋ ਜਾਓ। ਇਹ ਜਿਹੜਾ ਚੇਂਜ ਆਇਆ ਹੈ, ਚੰਗਾ ਆ। ਜਿਹੜੇ ਮਾੜੇ ਲੋਕ ਸੀ, ਮਾੜੇ ਅਨਸਰ ਬੈਠੇ ਸੀ, ਲੋਕਾਂ ਨੂੰ ਗਲਤ ਰਾਹ ਪਾਉਂਦੇ ਸੀ, ਉਹ ਬੰਦ ਕਰਕੇ ਬੈਠ ਗਏ ਨੇ। ਲੋਕਾਂ ਨੂੰ ਵੀ ਹੁਣ ਧਿਆਨ ਦੇਣਾ ਚਾਹੀਦਾ ਕਿ ਮਾਰਕੀਟ ਵਿੱਚ ਕਿਹੜੇ ਬੰਦੇ ਬੈਠੇ ਰਹਿ ਗਏ ਨੇ, ਕਿਹੜੇ ਬੰਦੇ ਕੰਮ ਕਰ ਰਹੇ ਨੇ, ਕਿਹੜਿਆਂ ਨੇ ਬੰਦ ਕਰ ਦਿੱਤਾ ਹੈ। ਲੋਕਾਂ ਲਈ ਇੱਕ ਇਹ ਚੀਜ਼ ਸੀ, ਉਠਾਇਆ, ਸੁੱਤਿਆਂ ਨੂੰ ਉਠਾਇਆ। ਹੁਣ ਕਾਫੀ ਬੱਚੇ ਆਪਣੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਚਲੇ ਗਏ ਨੇ। ਦੇਖੋ, ਇੱਕ ਚੀਜ਼ ਇਹਦੇ ਨਾਲ ਮੈਂ ਕਹਿਣਾ ਚਾਹੂੰਗਾ, ਸ਼ਾਇਦ ਮੈਨੂੰ ਗਲਤ ਕਮੈਂਟ ਵੀ ਆਉਣਗੇ ਇਸ ਗੱਲ ਤੇ, ਪੰਜਾਬ ਦੇ ਏਜੰਟਸ ਨੇ ਪੰਜਾਬ ਦਾ ਭਲਾ ਕੀਤਾ। ਬਲੈਕ ਸ਼ੀਪਸ ਹੁੰਦੀਆਂ ਨੇ, ਕਾਲੀਆਂ ਭੇਡਾਂ ਸਾਰੇ ਥਾਂ ਤੇ ਹੁੰਦੀਆਂ ਨੇ। ਮਾੜਾ ਵੀ ਹੋਇਆ ਹੋਵੇਗਾ, ਲੋਕਾਂ ਦੇ ਪੈਸੇ ਮਰੇ ਹੋਣਗੇ। ਮੈਂ ਨਹੀਂ ਕਹਿੰਦਾ ਕਿ ਏਜੰਟ ਸਾਰੇ ਹੀ ਚੰਗੇ ਨੇ, ਪਰ ਕੀ ਪੰਜਾਬ ਦੇ ਵਿੱਚ ਜੋ ਅੱਜ ਆਰਥਿਕ ਸਥਿਤੀ ਹੈ, ਜੋ ਤੁਸੀਂ ਕੋਠੀਆਂ, ਕਾਰਾਂ, ਫੋਰਚੂਨਰਾਂ, ਥਾਰਾਂ ਘੁੰਮਦੀਆਂ ਦੇਖਦੇ ਜੇ, ਕੀ ਉਹ ਏਜੰਟਸ ਨੇ ਤੁਹਾਡਾ ਭਲਾ ਨਹੀਂ ਕੀਤਾ? ਤੁਹਾਡੇ ਬੱਚੇ ਬਾਹਰ ਨਹੀਂ ਭੇਜੇ? ਪਰ ਜਿਹੜੇ ਵੀ ਪੇਜ ਤੇ ਏਜੰਟ ਦੇ ਖਿਲਾਫ ਕੋਈ ਚੀਜ਼ ਪੈਂਦੀ ਆ, ਪੋਸਟ ਪੈਂਦੀ ਆ ਜਾਂ ਕੁਝ ਵੀ ਆਉਂਦਾ, ਤੇ ਸਾਰੇ ਏਜੰਟ ਨੂੰ ਗਾਲਾਂ ਕੱਢੀਆਂ ਜਾਂਦੀਆਂ ਥੱਲੇ, ਤੜਾ ਤੜ ਗਾਲਾਂ ਕੱਢੀਆਂ ਜਾਂਦੀਆਂ ਨੇ, ਬਿਨਾਂ ਇਹ ਸੋਚੇ ਸਮਝੇ ਕਿ ਪੰਜਾਬ ਦੀ ਆਰਥਿਕ ਸਥਿਤੀ ਸੁਧਾਰਨ ਵਿੱਚ ਏਜੰਟਸ ਦਾ ਕੀ ਹੱਥ ਸੀ। ਸਾਰਿਆਂ ਲੋਕਾਂ ਨੇ ਗਾਲਾਂ ਕੱਢੀਆਂ। ਪਿਛਲੇ 5-10 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਆ, ਤਾਂ ਵੀ ਗਾਲਾਂ ਲੈ ਰਹੇ ਆ। ਅੱਜ ਲੋਕਾਂ ਨੇ ਆਪਣੇ ਬੱਚੇ ਕਾਲਜਾਂ, ਯੂਨੀਵਰਸਿਟੀਆਂ 'ਚ ਭੇਜੇ, ਵੇਟ ਕਰੋ, ਸਾਲ ਬਾਅਦ ਦੇਖੋ ਕੀ ਰਿਜ਼ਲਟ ਨੇ ਇਹਨਾਂ ਬੱਚਿਆਂ ਦੇ।
ਪਰ ਇਹ ਲੱਗਦਾ ਕਿ ਹੁਣ ਜਿਹੜੇ ਆਈਲੈਟਸ ਸੈਂਟਰ। ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ, ਮੈਂ ਇੱਥੇ ਸਿਟੀ ਹਸਪੀਟਲ ਡਿਊਟੀ ਕਰਦਾ ਇੱਥੇ।
ਵਿੰਦਰ ਜੀ, ਤੁਹਾਡਾ ਸਿਟੀ ਹਸਪਤਾਲ ਆ, ਵੇਖਣ ਨੂੰ ਲੱਗੇ ਤੁਹਾਡੀ ਬਿਲਡਿੰਗ ਵਧੀਆ।
ਹਾਂਜੀ, ਹਾਂਜੀ।
ਔਰ ਇੱਥੇ ਆਈਲੈਟਸ ਸੈਂਟਰ ਬਹੁਤ ਸਾਰੇ ਆ। ਹਾਂਜੀ। ਔਰ ਵੇਖਣ ਨੂੰ ਮਿਲਦਾ ਸਾਰੇ ਆਈਲੈਟਸ ਸੈਂਟਰ ਬੰਦ ਪਏ ਹੋਏ ਨੇ।
ਬਿਲਕੁਲ, ਬਿਲਕੁਲ। ਇੱਥੇ ਪਹਿਲੋਂ ਬਹੁਤ ਸਾਰਾ ਜ਼ਿਆਦਾ ਰਸ਼ ਹੁੰਦਾ ਸੀ, ਬਹੁਤ ਬੱਚੇ ਸਟੱਡੀ ਕਰਨ ਵਾਸਤੇ, ਆਈਲੈਟਸ ਕਰਨ ਵਾਸਤੇ ਆਉਂਦੇ ਸੀ। ਪਰ ਹੁਣ ਅੱਜ ਕੱਲ੍ਹ ਦੇ ਵੇਖ ਰਹੇ ਵੀ ਬਾਹਰ ਵਿੱਚ ਜ਼ਿਆਦਾ ਪਾਬੰਦੀਆਂ ਲੱਗਣ ਕਾਰਨ ਇੱਥੇ ਸਾਰੇ ਹੀ ਕੰਮ ਮੰਦੀ ਤੇ ਚੱਲ ਚੁੱਕੇ ਨੇ। ਕੋਈ ਨਹੀਂ ਇੱਥੇ ਮਤਲਬ ਵੀ ਆ ਰਿਹਾ, ਕੋਈ ਸਟੱਡੀ ਕਰਨ ਵਾਸਤੇ, ਕੋਈ ਆਈਲੈਟਸ ਕਰਨ ਵਾਸਤੇ ਨਹੀਂ ਆ ਰਿਹਾ। ਮਤਲਬ ਬਿਲਕੁਲ ਹੀ ਸਾਰਾ ਕਾਰੋਬਾਰ ਇੱਥੇ ਆਈਲੈਟਸ ਦਾ, ਸਟੱਡੀ ਵਾਸਤੇ ਸਾਰਾ ਡਾਊਨ ਹੋ ਚੁੱਕਾ ਵਾ।
ਇਹ ਮਤਲਬ ਕਿ ਵੇਖਣ ਨੂੰ ਮਿਲਦਾ ਇੱਥੇ ਕਿੰਨਾ ਕੁ ਰਸ਼ ਹੁੰਦਾ ਹੈ, ਕਿੰਨੀ ਕੁ ਰੌਣਕ ਸੀ?
ਬਹੁਤ ਰਸ਼ ਹੁੰਦਾ ਜੀ ਇੱਥੇ ਤੇ, ਕਈ ਵਾਰ ਵੀ ਇੰਨਾ ਰਸ਼ ਹੁੰਦਾ ਸੀ, ਗੱਡੀਆਂ ਕਾਫੀ, ਲੋਕਾਂ ਦੀ ਆਵਾਜਾਈ ਕਾਫੀ ਵੀ ਪੇਸ਼ੈਂਟਾਂ ਨੂੰ ਕਈ ਵਾਰ ਸਾਨੂੰ ਮੁਸ਼ਕਲ ਆਉਂਦੀ ਹੁੰਦੀ ਵੀ ਸੜਕ ਪਾਰ ਕਰਨ ਵਾਸਤੇ ਵੀ ਜ਼ਿਆਦਾ ਰਸ਼ ਹੋਣ ਦੇ ਕਾਰਨ ਵੀ ਆਵਾਜਾਈ ਜ਼ਿਆਦਾ ਕਰਕੇ।
ਪਰ ਇਹ ਮੰਦੀ ਦਾ ਦੌਰ ਪਹਿਲੀ ਵਾਰੀ ਵੇਖਣ ਨੂੰ ਮਿਲਿਆ?
ਇਹ ਪਹਿਲੀ ਵਾਰ ਹੈ। ਨਹੀਂ ਤੇ ਅੱਜ ਤੋਂ ਪਿਛਲੇ ਸਾਲ ਦੇ ਵਿੱਚ ਵੀ ਮਤਲਬ ਬਹੁਤ ਜ਼ਿਆਦਾ ਸੀ ਇੱਥੇ ਵੀ ਕਹਿ ਦਈਏ ਇੱਕ ਬੜੀ ਰੌਣਕ ਬਣੀ ਇੱਥੇ, ਜਿੱਦਾਂ ਰਣਜੀਤ ਐਵੀਨਿਊ ਅੰਮ੍ਰਿਤਸਰ ਵਾਂਗੂ ਇੱਥੇ ਪੂਰੀ ਐਂ ਰੌਣਕ ਹੁੰਦੀ। ਪਰ ਅੱਜ ਕੱਲ੍ਹ ਇੱਥੇ ਵੇਖਣ ਨੂੰ ਕੁਝ ਨਹੀਂ ਮਿਲਦਾ। ਇੱਥੇ ਤੇ ਕੋਈ ਲੋੜ ਮੁਤਾਬਕ ਜੇ ਕੋਈ ਆਉਂਦਾ ਵਾ ਆਪਣੇ ਕਾਰੋਬਾਰ ਵਾਸਤੇ ਜਾਂ ਕੋਈ ਹਸਪੀਟਲ ਹੈਗਾ ਜਾਂ ਜਿਹਨਾਂ ਦੇ ਘਰ ਹੈ ਇੱਥੇ, ਜਿੰਨਾ ਇੱਥੇ ਰੁਜ਼ਗਾਰ ਖੁੱਲ੍ਹਾ ਸੀ ਸਾਰਾ ਠੱਪ ਹੋ ਚੁੱਕਾ।
ਇਹ ਸਾਰੀਆਂ ਬਿਲਡਿੰਗਾਂ ਖਾਲੀ ਹੋ ਗਈਆਂ?
ਬਿਲਕੁਲ ਬਿਲਕੁਲ ਖਾਲੀ ਆ। ਜਿਹੜੇ ਉੱਤੇ ਜਿਨ੍ਹਾਂ ਦੀਆਂ ਆਪਣੀਆਂ ਖੁਦ ਦੀਆਂ ਬਿਲਡਿੰਗਾਂ ਉਹੀ ਖੋਲ੍ਹ ਰਹੇ ਆ, ਬਾਕੀ ਜਿਹੜੇ ਰੈਂਟ ਤੇ ਬਿਲਡਿੰਗਾਂ ਸਭ ਛੱਡ ਚੁੱਕੇ ਨੇ। ਤੇ ਉਹ ਰੈਂਟ ਤੇ ਛੱਡਣ ਦਾ ਇਹੋ ਹੀ ਕਾਰਨ ਵੀ ਹੁਣ ਰੈਂਟ ਪੈਸਾ ਕਿੱਥੋਂ ਆਉਣਾ, ਬੱਚੇ ਆਉਣੇ ਨਹੀਂ। ਤੇ ਇਹਦਾ ਕਾਰਨ ਇਹੋ ਹੀ ਆ ਵੀ ਫਿਰ ਉਹਨਾਂ ਨੇ ਕੋਲੋਂ ਪਾ ਕੇ ਕਿੱਦਾਂ ਮਤਲਬ ਕਰ ਨਹੀਂ ਨਾ ਸਕਦੇ, ਤਾਂ ਬੱਚੇ ਆ ਨਹੀਂ ਰਹੇ।
ਸਾਰੇ ਆਈਲੈਟਸ ਸੈਂਟਰ ਬੰਦ ਹੋ ਗਏ?
ਬਿਲਕੁਲ ਸਾਰੇ। ਹੁਣ ਉਹੀ ਦੋ ਚਾਰ ਆਈਲੈਟਸ ਸੈਂਟਰ ਤੇ ਖੁੱਲ੍ਹੇ ਆ ਵੀ ਜਿਨ੍ਹਾਂ ਦੇ ਆਪਣੀਆਂ ਬਿਲਡਿੰਗਾਂ ਹੈਗੀਆਂ, ਹੋਰ ਕੋਈ ਨਹੀਂ ਖੁੱਲ੍ਹਾ ਹੈ ਇੱਥੇ। ਬਿਲਕੁਲ।